ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਚਾਹਲ ਦੀ। ਆਹ ਇੱਕ ਇਲੈਕਸ਼ਨ ਕੈਂਪੇਨ ਦੀ ਤਸਵੀਰਾਂ ਹੀ ਨਜ਼ਰ ਆ ਰਹੀਆਂ, ਨਾਲ ਹੀ ਉਹਦੀ ਫੋਟੋ ਆ ਵਿਆਹ ਦੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਤੀ, ਥੋੜੀ ਜਿਹੀ ਹੋਰ ਕਲੀਅਰ ਆ ਜਾਏਗੀ। ਨਾਮਜ਼ਦ ਬੰਦਾ ਜੀਵਨਜੋਤ ਚਾਹਲ ਇੰਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨਾਂ ਤੇ ਉਹਦੇ ਕੈਂਪੇਨ 'ਚ। ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਤ ਹੇਅਰ ਨੂੰ ਇਹ ਜਵਾਬ ਦੇਣਾ ਚਾਹੀਦਾ।
ਸੁਖਪਾਲ ਸਿੰਘ ਖਹਿਰਾ ਇੱਕ ਵੀਡੀਓ ਤੇ ਇੱਕ ਫੋਟੋ ਦਿਖਾ ਕੇ ਕੈਬੀਨੇਟ ਮੰਤਰੀ ਮੀਤ ਹੇਅਰ ਤੋਂ ਸਵਾਲ ਪੁੱਛ ਰਹੇ ਨੇ ਕਿ ਜਵਾਬ ਦਿਓ ਕਿ ਮੂਸੇਵਾਲਾ ਦਾ ਮੁਲਜ਼ਮ ਉਹਨਾਂ ਦੇ ਵਿਆਹ 'ਚ ਕਿਉਂ ਆਇਆ ਤੇ ਕੈਂਪੇਨ ਦੇ ਵਿੱਚ ਵੀ ਕਿਉਂ ਫਿਰਦਾ ਹੈ।
ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨਜੋਤ ਚਾਹਲ ਦੀ। ਆਹ ਇੱਕ ਇਲੈਕਸ਼ਨ ਕੈਂਪੇਨ ਦੀ ਤਸਵੀਰਾਂ ਹੀ ਨਜ਼ਰ ਆ ਰਹੀਆਂ। ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ 'ਚ ਗ੍ਰਿਫਤਾਰ ਚਲਾਨ 'ਚ ਨਾਮਜ਼ਦ ਬੰਦਾ ਜੀਵਨਜੋਤ ਚਾਹਲ ਇੰਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨਾਂ ਤੇ ਉਹਦੇ ਕੈਂਪੇਨ 'ਚ। ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਤ ਹੇਅਰ ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਆਦਮੀਆਂ ਨਾਲ ਜਿਹੜੇ ਕ੍ਰਿਮੀਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਇਨਵੋਲਵਡ ਨੇ, ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ। ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾ ਦਰਜ ਹੋਇਆ ਨਾ ਦੋ ਹਜ਼ਾਰ ਪੰਦਰਾਂ ਦਾ, ਉਹਦਾ ਬੇਸਿਸ ਸਿਰਫ ਟੈਲੀਫੋਨ ਕਾਲ ਰਿਕਾਰਡ ਹੈ, ਨਥਿੰਗ ਐਲਸ। ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੀ ਕਨਸਟੀਟੂਐਂਸੀ ਦਾ ਗੁਰਦੇਵ ਸਿੰਘ, ਜਿਹੜਾ ਜਲਾਲਾਬਾਦ ਥਾਣੇ 'ਚ ਫੜਿਆ ਗਿਆ ਦੋ ਹਜ਼ਾਰ ਪੰਦਰਾਂ 'ਚ, ਉਹ ਸਿਰਫ ਮੈਨੂੰ ਜਦੋਂ ਜਦੋਂ ਭੱਜ ਰਿਹਾ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਸਭ ਦੀਆਂ ਕਾਲਾਂ ਚੱਕਦਾ। ਕਾਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕੋਲ, ਕਿਸੇ ਡਿਪਾਰਟਮੈਂਟ ਕੋਲ ਅੱਜ ਤੱਕ ਕਿ ਉਹਨੇ ਕੀ ਗੱਲ ਕੀਤੀ ਹੈ, ਕੁਛ ਨਹੀਂਗਾ। ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ, ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ। ਕਿ ਤੇ ਕੀ ਹੁਣ ਮੀਤ ਹੇਅਰ ਜਵਾਬ ਦੇਵੇਗਾ? ਇਹਦੀ ਫੋਟੋ ਆ, ਇਹਦੀ ਵੀਡੀਓ ਦਿਖਾਤੀ ਤੁਹਾਨੂੰ ਜਿਹੜਾ ਉਹਦੇ ਇਲੈਕਸ਼ਨ ਕੈਂਪੇਨ 'ਚ ਕਰ ਰਿਹਾ ਕੰਮ।
ਸੁਖਪਾਲ ਸਿੰਘ ਖਹਿਰਾ ਅਜੇ ਕੁਝ ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਛੁੱਟ ਕੇ ਆਏ ਨੇ ਤੇ ਬਾਹਰ ਆ ਕੇ ਉਹਨਾਂ ਨੇ ਸਿੱਧਾ ਮੁੱਖ ਮੰਤਰੀ ਮਾਨ ਨੂੰ ਘੇਰਿਆ ਤੇ ਹੁਣ ਉਹਨਾਂ ਦੇ ਜੱਦੀ ਜ਼ਿਲ੍ਹੇ ਤੋਂ ਹੀ ਚੋਣ ਪਿੜ ਦੇ ਵਿੱਚ ਵੀ ਡਟ ਗਏ ਨੇ। ਸੰਗਰੂਰ ਦਾ ਮੁਕਾਬਲਾ ਇਸ ਵਾਰ ਦਿਲਚਸਪ ਹੈ ਕਿਉਂਕਿ ਇੱਥੋਂ ਆਮ ਆਦਮੀ ਪਾਰਟੀ ਨੇ ਆਪਣੇ ਕੈਬਨਿਟ ਮੰਤਰੀ Gurmeet Singh Meet Hayer ਤੇ ਦਾਅ ਖੇਡਿਆ, ਜਦੋਂ ਕਿ ਕਾਂਗਰਸ ਲਿਆਈ ਹੈ ਭੁਲੱਥ ਤੋਂ ਆਪਣੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ। ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨੇ ਇਕਬਾਲ ਸਿੰਘ ਝੂੰਦਾਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਮੀਦਵਾਰ ਨੇ ਸਿਮਰਨਜੀਤ ਸਿੰਘ ਮਾਨ, ਜੋ ਮੌਜੂਦਾ ਐਮਪੀ ਵੀ ਨੇ ਸੰਗਰੂਰ ਤੋਂ।